ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਇਸ ਸੇਵਕ ਨੇ ਸੇਵਾ ਕਰਦਿਆਂ ਅੱਖੀਂ ਦੇਖੇ ਚਮਤਕਾਰ, ਧਰਤੀ ਉੱਤੇ ਸੇਵਾ ਹੁੰਦੀ, ਅੰਬਰੀਂ ਹੁੰਦੀ ਜੈ ਜੈਕਾਰ। ਇਹ ਤੀਰਥ ਸੀ ਕੇਂਦਰੀ ਵਾਲਮੀਕ ਭਗਵਾਨ ਦੀ ਯਾਦ, ਇਸ ਤੀਰਥ ਦੀ ਆਦਿ ਪੁਰਖ ਨੇ ਖੁਦ ਰੱਖੀ ਹੱਥੀਂ ਬੁਨਿਆਦ। ਜੁਗਾਂ ਜੁਗਾਂ ਤੋਂ ਇਸ ਥਾਂ ਹੋਏ ਜੰਗਾਂ ਦੇ ਨੇ ਲੱਖ ਘਮਸਾਨ, ਲੱਖਾਂ ਵਾਰੀ ਦੇਸ਼ ਉਜੜਿਆ, ਚੜ੍ਹ ਚੜ੍ਹ ਆਏ ਕਈ ਤੂਫਾਨ। ਤਖਤ ਬਦਲ ਗਏ, ਤਾਜ ਬਦਲ ਗਏ, ਬਦਲੇ ਧਰਮ ਈਮਾਨ, ਪ੍ਰਾਚੀਨ ਇਸ ਤੀਰਥ ਤੇ ਵੀ ਪੈ ਗਏ ਪਦਮ ਨਿਸ਼ਾਨ। ਆਪਣੇ ਘਰ ਦਾ ਦੇਖਿਆ ਜਦ ਆਦਿ ਪੁਰਖ ਪਰਮੇਸ਼ਰ ਹਾਲ, ਤਦ ਬਖਸ਼ਿਸ਼ ਦੇ ਕਰ ਆ ਗਏ ਬ੍ਰਹਮੰਡ ਦੇ ਪ੍ਰਤਿਪਾਲ। ਪ੍ਰਗਟ ਇਸ ਸਥਾਨ ਨੂੰ ਕਰਨ ਲਈ ਭਗਵਾਨ, ਗਿਆਨਨਾਥ ਜੀ ਸਤਿਗੁਰ ਭੇਜਿਆ ਪੂਰਨ ਸ਼ਕਤੀਵਾਨ। ਕਠਨ ਤਪੱਸਿਆ ਇਸ ਥਾਂ ਕੀਤੀ ਜਦ ਸਤਿਗੁਰੂ ਮਹਾਰਾਜ, ਸੇਵਾਦਾਰਾ ਟੋਕਰੀ ਸਮਝੀ ਸਿਰ ਆਪਣੇ ਦਾ ਤਾਜ। ਹਿਰਦੇ ਮੂਰਤ ਗੁਰਾਂ ਦੀ, ਜੀਭਾ ਜਪਦੀ ਨਾਮ, ਦੇਵਪੁਰੀ ਦੇ ਬਣੇ ਦੇਵਤੇ ਸਤਿਗੁਰੂ ਜੀ ਦੇ ਭਗਤ ਤਮਾਮ। ਸਤਿਗੁਰੂ ਜੀ ਦੇ ਭੋਰੇ ਅੰਦਰ ਇਹ ਦਾਸਨ ਕਾ ਦਾਸ, ਕੁਝ ਚਿਰ ਲਾਈ ਸਮਾਧੀ ਲਾ ਕੇ ਬੈਠ ਗਿਆ ਸੀ ਕਰ ਵਿਸ਼ਵਾਸ। ਭਜਨ ਕਰਦਿਆਂ ਭੋਰੇ ਅੰਦਰ ਦੇਖੇ ਅਚਰਜ ਰੰਗ, ਦਰਸ਼ਨ ਕਰਦਿਆਂ ਦਾਸ ਦੀ ਰਹਿ ਗਈ ਆਤਮਾ ਦੰਗ। ਸ਼ਬਦ ਗੁਰੂ ਸੰਗ ਆ ਸਤਿਗੁਰ ਜੀ ਦੀ ਬਖਸ਼ਿਸ਼ ਹੋਈ ਅਡੋਲ, ਮਾਰ ਉਡਾਰੀ ਬਿਰਤੀ ਪਹੁੰਚੀ ਆਦਿ ਪੁਰਖ ਦੇ ਕੋਲ। ਗੁਰੂ ਵਾਲਮੀਕ ਭਗਵਾਨ ਜੀ ਬੈਠੇ ਹੋਏ ਸਨ ਤਖਤ ਉੱਤੇ ਭਗਵਾਨ, ਸੱਜੇ ਖੱਬੇ ਕੁੱਲ ਦੇਵਤੇ ਬੈਠੇ ਹੋਏ ਸਭ ਸ਼ਕਤੀਵਾਨ। ਸੁਰਤੀ ਅੰਦਰ ਇਸ ਸੇਵਕ ਦੀ ਦੇਖ ਰਹੀ ਸੀ ਅੱਖ, ਅਜਰ ਅਮਰ ਤ੍ਰਿਕਾਲ ਦੇ ਦਰਸ਼ੀ ਨਜ਼ਰ ਆਏ ਪ੍ਰਤੱਖ। ਏਦਾਂ ਚਮਕੇ ਰੌਸ਼ਨੀ ਈਸ਼ਵਰ ਦੇ ਨੂਰੀ ਦਰਬਾਰ, ਲੱਖਾਂ ਸੂਰਜ ਜਿਸ ਤਰ੍ਹਾਂ ਚਮਕ ਰਹੇ ਇੱਕ ਵਾਰ। ਤਖਤ ਬਿਰਾਜੇ ਦੇਖ ਕੇ ਸਾਖਸ਼ਾਤ ਈਸ਼ਵਰ ਭਗਵਾਨ, ਭੁੱਲਿਆ ਕੁੱਲ ਸਿਆਣਪਾ, ਰਹਿ ਗਈ ਬੰਦ ਜ਼ਬਾਨ। ਅੱਖੀਓਂ ਵਗ ਰਹੇ ਅੱਥਰੂ, ਖੂਹ ਦੀਆ ਟਿੰਡਾਂ ਹਾਰ। ਜ਼ਖਮੀ ਦਿਲ ਦੇ ਆਪ ਮੁਹਾਰੇ ਬਣ ਗਏ ਸਨ ਬੋਲ ਪੁਕਾਰ। ਆਖਰ ਕਰਕੇ ਹੌਸਲਾ ਕਰਕੇ ਸਤਿਗੁਰ ਯਾਦ, ਲੈ ਆਂਦੀ ਸੀ ਜੀਭ ਤੇ ਦਿਲ ਦੀ ਜੋ ਫਰਿਆਦ। ਸ਼ਬਦ ਗੁਰੂ ਨੇ ਇਸ ਸੇਵਕ ਨੂੰ ਬਖਸ਼ਿਆ ਅਜਿਹਾ ਵਿਸ਼ਵਾਸ, ਆਦਿ ਪੁਰਖ ਦੇ ਕੋਲ ਪਹੁੰਚਿਆ ਹੱਥ ਜੋੜ ਕੇ ਦਾਸਨ ਦਾਸ। ਸਨਮੁਖ ਹੋ ਕੇ ਭਗਤ ਦੇ ਸਿਰ ਚਰਨਾਂ ਦੇ ਉੱਤੇ ਰੱਖ ਆਖਿਆ, ਕਰਤਾ ਤ੍ਰੈਲੋਕੀ ਦੇ ਸਰਬ ਕਲਾ ਸਮਰੱਥ।
ਜਿਸ ਸਤਿਗੁਰ ਨੇ ਆਦਿ ਸਮੇਂ ਦਾ ਤੇਰਾ ਤੀਰਥ ਧਾਮ ਪ੍ਰਗਟ ਕੀਤਾ ਦੁਨੀਆ ਅੰਦਰ, ਜਿਸ ਸਤਿਗੁਰ ਵਰਿਆਮ। ਸਿਰ ਤੇ ਸਹਿ ਕੇ ਬਿਜਲੀਆਂ ਝੱਲੇ ਕਸ਼ਟ ਮਹਾਨ, ਕਾਗਾਂ ਲਹਿਰਾਂ ਜ਼ਲਜ਼ਲੇ ਝੱਖੜ ਅਤੇ ਤੂਫਾਨ, ਠੰਡਾ ਠੱਕੇ ਨੰਗੇ ਪਿੰਡੇ ਝੱਲੇ ਜਿਸ ਬਲਵਾਨ, ਜਿਸ ਤੀਰਥ ਤੋਂ ਸਤਿਗੁਰ ਕੀਤਾ ਸਵਾਸ ਸਵਾਸ ਕੁਰਬਾਨ, ਜਗਤ ਭਲੇ ਲਈ ਘੋਰ ਤਪੱਸਿਆ ਕੀਤੀ ਜਿਸ ਸਤਿਗੁਰ ਗਿਆਨ। ਉਹ ਅੱਜ ਬੰਦੀਖਾਨੇ ਅੰਦਰ ਮੇਰਾ ਬੰਦ ਮੇਰਾ ਸਤਿਗੁਰ ਭਗਵਾਨ। ਸਤਿਗੁਰ ਜੀ ਤੋਂ ਸੰਗ ਕਸ਼ਟ ਭੋਗ ਰਿਹਾ ਸੰਤ ਜਨਾਂ ਦਾ ਭੇਖ, ਉਹ ਦਰਦ ਵੰਦਾਂ ਦਿਆ ਦਰਦੀਆ, ਜਰਾ ਮਾਤ ਲੋਕ ਵੱਲ ਦੇਖ। ਆਦਿ ਪੁਰਖ ਫਰਮਾਇਆ, ਭਗਤਾ ਜਾ ਰੱਖ ਦਿਲ ਤੇ ਬੋਝ, ਸਤਿਗੁਰ ਤੇਰਾ ਬ੍ਰਹਮ ਗਿਆਨੀ ਹੈ, ਇਹ ਸਭ ਉਸ ਦੇ ਚੋਜ। ਉਹਨਾਂ ਦੀ ਕਲਿਆਣ ਲਈ ਉਸਨੇ ਤੀਰਥ ਕੀਤਾ ਤਿਆਰ, ਉਸ ਤੇ ਆਪਣੇ ਭਗਤ ਜਨਾਂ ਦਾ ਤੱਕ ਰਿਹਾ ਕਿਰਦਾਰ। ਹੀਰਾ ਬਣੇ ਸ਼ਿੰਗਾਰ ਤਾਜ ਦਾ, ਸਹਿ ਸਹਿ ਸੱਟਾਂ ਨਿੱਤ, ਸੋਨਾ ਸ਼ੁੱਧ ਲਈ ਪਹਿਲਾਂ ਪਵੇ ਕੁਠਾਲੀ ਵਿੱਚ। ਸਤਿਗੁਰ ਸ਼ਕਤੀਵਾਨ ਹੈ ਤੇਰਾ ਅਤਿ ਉੱਚਾ ਉਸ ਦਾ ਪ੍ਰਤਾਪ, ਉਸ ਨੂੰ ਇਸ ਦਰਬਾਰ 'ਚੋਂ ਅਸੀਂ ਹੱਥੀਂ ਘੱਲਿਆ ਆਪ। ਜੁਗਾਂ ਜੁਗਾਂ ਦੀ ਘੋਰ ਤਪੱਸਿਆ ਵਿਰਸਾ ਉਸ ਦੇ ਕੋਲ, ਸ਼ਕਤੀ ਭਗਤੀ ਦਾਤ ਇਲਾਹੀ ਉਸ ਜੋਗੀ ਦੇ ਪੂਰਨ ਕੋਲ। ਤੂੰ ਜਾ ਕੇ ਛੇੜ ਸੰਘਰਸ਼ ਕੌਮ ਲਈ, ਬਣ ਕੌਮੀ ਰਥਵਾਨ, ਅੰਗ ਸੰਗ ਤੇਰੇ ਗੁਰੂ ਹੈ ਤੇਰਾ ਸਤਿਗੁਰ ਸ਼ਕਤੀਵਾਨ। ਇਤਨੇ ਕੀਤੇ ਬਚਨ ਜਾਂ ਮੇਰੇ ਸਤਿਗੁਰ, ਮੇਰੇ ਵਾਲਮੀਕ ਭਗਵਾਨ। ਬਿਰਤੀ ਟੁੱਟ ਗਈ ਦਾਸ ਦੀ, ਸੁਪਨਾ ਖੁੱਸ ਗਿਆ ਸਵਰਗ ਸਮਾਨ। ਖੁੱਲ੍ਹੀ ਅੱਖ ਜਾਂ ਸੁਰਤ ਸੰਭਾਲੀ, ਰਹਿ ਗਈ ਅਕਲ ਹੈਰਾਨ। ਮੈਂ ਬੈਠਾ ਹਾਂ ਭੋਰੇ ਅੰਦਰ, ਸਤਿਗੁਰ ਦੇ ਨੂਰੀ ਅਸਥਾਨ। ਜੋ ਰੌਣਕ ਸੀ ਦੇਵਪੁਰੀ ਦੀ, ਅੱਖੀਆਂ ਅੱਗੋਂ ਹੋ ਗਈ ਦੂਰ। ਐ ਪਰ ਰਚ ਗਿਆ ਹਿਰਦੇ ਅੰਦਰ ਉਸ ਜਲਵੇ ਦਾ ਰੱਬੀ ਨੂਰ। ਭੋਰੇ ਸਾਹਿਬ 'ਚ ਬੈਠਿਆ ਅੰਦਰੋਂ ਆਈ ਆਵਾਜ਼, ਇਹ ਤੇ ਰੌਣਕ ਕੌਤਕ ਆਪ ਦਿਖਾਇਆ ਤੈਨੂੰ ਗੁਰੂ ਗਰੀਬ ਨਵਾਜ਼। ਤਾਂ ਕੇ ਝੱਖੜ ਜ਼ੁਲਮ ਕਹਿਰ ਦੇ ਦੇਖ ਕੇ ਅੱਖੀਆਂ ਨਾਲ, ਤੂੰ ਕਿਧਰੇ ਜਾਵੇਂ ਡੋਲ ਨਾ ਗੁਰੂ ਵਾਲਮੀਕ ਦੇ ਕੌਮੀ ਲਾਲ। ਮੁਸ਼ਕਲ ਵੇਲੇ ਸਿਦਕ ਦਿਲੀ ਸੰਗ ਹਰ ਇੱਕ ਜ਼ੁਲਮੀ ਵਾਰ, ਖਾ ਲੈ ਕੁਸ਼ਤਾ ਸਮਝ ਕੇ ਤੂੰ ਜ਼ਾਲਮ ਦੀ ਹਰ ਤਲਵਾਰ। ਕਰ ਸ਼ੁਕਰਾਨਾ ਸਤਿਗੁਰ ਜੀ ਦਾ, ਹੇ ਦਾਸਨ ਕਾ ਦਾਸ ਸਤਿਗੁਰ ਜੀ। ਅਤੇ ਆਦਿ ਪੁਰਖ ਦੇ ਕਰ ਚਰਨੀ ਅਰਦਾਸ। ਤੀਰਥ ਦੀ ਪਰਦਖਣਾ ਕਰਕੇ ਸੇਵਕ ਉਸੇ ਪਲ ਕੌਮੀ ਸੇਵਾ ਕਰਨ ਤੁਰ ਪਿਆ ਅੰਮ੍ਰਿਤਸਰ ਦੇ ਵੱਲ। ਅੰਮ੍ਰਿਤਸਰ ਵਿੱਚ ਪਹੁੰਚ ਕੇ ਇਹ ਦਾਸਨ ਕਾ ਦਾਸ ਚਮਨ ਲਾਲ ਜੋ ਸ਼ਹਿਰ ਦਾ ਮੈਂਬਰ ਪਹੁੰਚ ਗਿਆ ਸੀ ਉਸ ਦੇ ਪਾਸ। ਆਦਿਵਾਸੀਆਂ ਦਲਿਤ ਜਨਾਂ ਦਾ ਉਹ ਸੀ ਕੌਮੀ ਸਿਪਾਹਲਦਾਰ। ਵਾਲਮੀਕ ਭਗਵਾਨ ਦਾ ਹੈ ਸੀ ਸੱਚਾ ਸੁੱਚਾ ਪੈਰੋਕਾਰ। ਢਾਰਸ ਢਹਿੰਦੇ ਦਿਲਾਂ ਲਈ ਹੈ ਸਨ ਉਸ ਦੇ ਮਿੱਠੇ ਬੋਲ। ਅੰਮ੍ਰਿਤਸਰ ਦੀ ਮੈਂਬਰੀ ਹੈ ਸੀ ਉਸ ਆਗੂ ਦੇ ਕੋਲ। ਸੱਚੇ ਸਤਿਗੁਰੂ ਸਾਹਿਬ ਦਾ ਉਹ ਸੀ ਸ਼ਰਧਾਵਾਨ ਮਹਾਨ। ਤਨ ਮਨ ਕਰਦਾ ਸਤਿਗੁਰੂ ਜੀ ਤੋਂ ਸਦਾ ਸੀ ਉਹ ਕੁਰਬਾਨ। ਸਤਿਗੁਰੂ ਜੀ ਨੂੰ ਯਾਦ ਕਰਦਿਆਂ ਹਿਰਦੇ ਰੱਖ ਵਿਸ਼ਵਾਸ, ਪੂਰਨ ਕਰਦਾ ਭਜਨ ਪਹੁੰਚਿਆ ਚਮਨ ਲਾਲ ਦੇ ਪਾਸ। ਇਹ ਚਮਤਕਾਰ ਸੀ ਸਤਿਗੁਰੂ ਜੀ ਦਾ, ਸਤਿਗੁਰੂ ਜੀ ਦਾ ਪਰਉਪਕਾਰ। ਚਮਨ ਲਾਲ ਉਪਕਾਰੀ ਮਿਲ ਗਿਆ ਘਰ ਵਿੱਚ ਜਾਂਦਿਆਂ ਸਾਰ। ਸਤਿਗੁਰ ਦਾ ਸਤਸੰਗੀ ਮਿਲਦਿਆਂ ਚੌਣੇ ਚੜ੍ਹ ਗਏ ਚਾਅ। ਮਨ ਮੰਦਰ ਵਿੱਚ ਖੁਸ਼ੀਆਂ ਨੱਚੀਆਂ, ਨੈਣ ਗਏ ਨਸ਼ਿਆ। ਜਲ ਪਾਣੀ ਪ੍ਰਸ਼ਾਦਾ ਛਕ ਕੇ ਰੌਸ਼ਨ ਕਰ ਗਏ ਸਵਾਸ। ਨੁਕਤੇ ਕੁੱਲ ਸੰਘਰਸ਼ ਦੇ ਫਿਰ ਬਹਿ ਕੇ ਸੋਚੇ ਖਾਸ। ਗੋਰਿਆਂ ਵਾਲੇ ਸੂਟ ਬਨਾਵਟੀ ਪਿੰਡਿਓਂ ਦਿੱਤਾ ਲਾਹ। ਸਤਿਗੁਰ ਜੀ ਦੇ ਬਖਸ਼ੇ ਬਸਤਰ ਗਲ ਵਿੱਚ ਲਿੱਤੇ ਪਾ। ਲਾਗੇ ਸਨ ਹਮਦਰਦ ਜੋ ਆ ਗਏ ਸੁਣਦਿਆਂ ਸਾਰ। ਆਖਰ ਕੀਤਾ ਫੈਸਲਾ ਕਰਕੇ ਡੂੰਘੀ ਸੋਚ ਵਿਚਾਰ। ਸਭ ਤੋਂ ਪਹਿਲਾਂ ਛਪਣਾ ਚਾਹੀਦਾ ਗਰਮ ਜੋਸ਼ੀਲਾ ਇਸ਼ਤਿਹਾਰ, ਜਿਸ ਤੇ ਪੜ੍ਹਦਿਆਂ ਕੌਮ ਦੀ ਹੋ ਜਾਏ ਅਣਖ ਬੇਦਾਰ। ਇਸ਼ਤਿਹਾਰ ਜਦ ਛਪ ਗਿਆ, ਫਿਰ ਇਹ ਦਾਸਨ ਕਾ ਦਾਸ ਪਿੰਡੀ ਸ਼ਹਿਰੀ ਪਹੁੰਚ ਗਿਆ ਫਿਰ ਸੇਵਕ ਸੰਗਤਾਂ ਪਾਸ। ਸੰਗਤਾਂ ਸਨ ਸਰਕਾਰ ਤੋਂ ਅੱਗੇ ਹੀ ਦੁਖੀ ਬਲੰਦ। ਜਦ ਤੋਂ ਫੜ ਕੇ ਸਤਿਗੁਰ ਜੀ ਨੂੰ ਕੀਤਾ ਹੈ ਸੀ ਜੇਲ੍ਹ 'ਚ ਬੰਦ। ਇਸ਼ਤਿਹਾਰ ਨੂੰ ਵੇਂਹਦਿਆਂ ਸੰਗਤ ਪੜ੍ਹਦਿਆਂ ਸਾਰ, ਕੌਮੀ ਆਗੂ ਗੁੱਸੇ ਅੰਦਰ ਦੇ ਜਾਣ ਅੰਗਾਰ। ਘਰ ਘਰ ਹੋਈਆਂ ਮੀਟਿੰਗਾਂ, ਪਿੰਡ ਪਿੰਡ ਸਜੇ ਦੀਵਾਨ। ਦਿਲ ਸਾਗਰ ਚੋਂ ਲਹਿਰਾਂ ਉੱਠੀਆਂ, ਤੁਰੀਆਂ ਵਾਂਗ ਤੂਫਾਨ। ਬ੍ਰਾਹਮਣਵਾਦੀ ਜ਼ੁਲਮ ਦੀ ਸੁਣ ਸੁਣ ਕੰਨੀਂ ਬਾਤ। ਆਦਿਵਾਸੀਆਂ ਹਰ ਪ੍ਰਾਣੀ ਦੇ ਤੜਫ ਰਹੇ ਪਏ ਜਜ਼ਬਾਤ। ਕੌਮੀ ਜਜ਼ਬਾ ਇਉਂ ਜਾਗਿਆ, ਧੁੰਮਾਂ ਪਈਆ ਜੱਗ। ਚਿਣਗ ਦਿਖਾਇਆ ਭੜਕ ਪੈਂਦੀ ਹੈ ਜਿਉਂ ਅਸਲੇ ਚੋਂ ਅੱਗ।
ਮਹਿਜਰਨਾਮੇ ਨੋਟਿਸ ਭੇਜੇ ਕਰ ਕਰ ਕੇ ਤਸਦੀਕ, ਹਰ ਅਫਸਰ ਹਰ ਨੇਤਾ ਵੱਲੇ ਘੱਲੇ ਸੈਂਟਰ ਤੀਕ। ਲਾਹੌਰੀ ਰਾਮ ਸੀ ਬਾਲੀ ਜਿਸਨੇ ਲਿਖੇ ਬਹੁਤ ਕੌਮੀ ਇਤਿਹਾਸ। ਭੀਮ ਪੱਤਰਿਕਾ ਪਰਚੇ ਦਾ ਉਹ ਚੀਫ ਐਡੀਟਰ ਹੈ ਸੀ ਖਾਸ। ਕੌਮੀ ਪਰਚੇ ਅੰਦਰ ਉਸਨੇ ਕੀਤਾ ਜਿਹਾ ਕੌਮੀ ਪ੍ਰਚਾਰ। ਸ਼ਬਦਾਂ ਅੰਦਰ ਬੰਦ ਕੀਤੇ ਉਸ ਅਣਖਾਂ ਦੇ ਕੌਮੀ ਅੰਗਿਆਰ। ਚੌਹਾਂ ਕੂਟਾਂ ਦੇ ਅੰਦਰ ਜਾਂਦਾ ਪਰਚਾ ਉਸ ਦਾ ਵੀ ਸੰਸਾਰ। ਆਦਿਵਾਸੀਏ ਜਿੱਥੇ ਜਿੱਥੇ ਵਸਦੇ ਸਨ ਕੌਮੀ ਪਰਿਵਾਰ। ਪੜ੍ਹ ਪੜ੍ਹ ਖ਼ਬਰਾਂ ਪਰਚਿਆਂ ਵਿੱਚੋਂ ਬ੍ਰਾਹਮਣਵਾਦੀ ਅੱਤਿਆਚਾਰ। ਵਾਲਮੀਕੀਏ ਨਾਲ ਵੀਰਤਾ ਦੁਸ਼ਮਣ ਲਈ ਬਣ ਗਏ ਅੰਗਿਆਰ। ਭੀਖ ਰਤਨ ਜੋ ਸਾਧੂ ਹੈ ਸਨ ਸਤਿਗੁਰੂ ਜੀ ਦੇ ਪੈਰੋਕਾਰ। ਚੱਕਰਵਰਤੀ ਬਣ ਕੇ ਤੁਰ ਪਏ ਵੈਰੀਆਂ ਖਾਤਰ ਬਣ ਲਲਕਾਰ। ਵੱਧਦਾ ਜਾਏ ਪ੍ਰਚਾਰ ਦਾ ਜਿਉਂ-ਜਿਉਂ ਹਿਰਦੀ ਜੋਸ਼, ਕੌਮੀ ਲਾਵਾਂ ਕ੍ਰੋਧ ਦਾ ਤਿਉਂ-ਤਿਉਂ ਬਣਦਾ ਜਾਏ ਖਾਮੋਸ਼। ਗੁਪਤ ਮਹਿਕਮੇ CID ਦੇ ਗੁਪਤ ਰੱਖਣ ਜੋ ਆਪਣੀ ਗੱਲ, ਹਰ ਬੰਦੇ ਦੀ ਹਰਕਤ ਉੱਤੇ ਜੋ ਰੱਖਦੇ ਨੇ ਆਪਣੀ ਅੱਖ। ਤੱਕਿਆ ਜਦ ਉਸ ਮਹਿਕਮੇ ਹਰ ਪਾਸੇ ਖੁਦ ਅੱਖੀਆਂ ਨਾਲ ਆਦਿਵਾਸੀਆਂ ਦਾ ਜਦ ਉਹਨਾਂ ਵੱਧਦਾ ਤੱਕਿਆ ਜਾਹੋ ਜਲਾਲ। ਸਤਿਗੁਰ ਦੇ ਸੰਗ ਉਹਨਾਂ ਤੱਕਿਆ ਜਦ ਸੰਗਤਾਂ ਦਾ ਕੌਮੀ ਪਿਆਰ, ਕੌਮੀ ਤੀਰਥ ਖਾਤਰ ਤੱਕਿਆ ਜਦ ਉਹਨਾਂ ਕੌਮੀ ਕਿਰਦਾਰ। ਆਦਿਵਾਸੀਆਂ ਅੰਦਰ ਦੇਖੀ ਜਦ ਉਹਨਾਂ ਸਰਕਾਰ ਲਈ ਆਫਤ, ਜਦ ਦੇਖੀ ਉਹਨਾਂ ਸਤਿਗੁਰ ਖਾਤਰ ਕਰ ਦੇਵੇ ਨਾ ਕੌਮ ਬਗਾਵਤ। ਤਦ ਸਰਕਾਰ ਦੇ ਗੁਪਤ ਮਹਿਕਮੇ ਦੱਸਿਆ, ਸਾਧੂ ਸਾਰੇ ਸਾਰੇ ਫੜੇ ਨਿਹੱਕ। ਜਦ ਜ਼ਿਲ੍ਹਿਓਂ ਸੂਬਿਓਂ ਖ਼ਬਰਾਂ ਭੇਜੀਆਂ ਉਹਨਾਂ ਸੈਂਟਰ ਤੱਕ। ਉਹਨਾਂ ਲਿਖਿਆ ਫਿਰਕੂ ਬੰਦਿਆਂ ਰਲ ਮਿਲ ਸ਼ਾਹੀ ਅਫਸਰਾਂ ਨਾਲ, ਵਾਲਮੀਕ ਭਗਵਾਨ ਦੇ ਤੀਰਥ ਦੇਸ਼ ਦੁਸ਼ਮਣਾਂ ਚੱਲ ਚੱਲ ਚਾਲ। ਵਾਲਮੀਕੀਆ ਸਾਧੂ ਉੱਤੇ ਝਗੜੇ ਦੇ ਕੇਸ ਬਣਵਾਏ ਕੇਸ। ਜਿੰਦਰੇ ਤੋੜ ਸਰਾਂ ਦੇ ਸਾਰੇ ਮੰਦਰ ਵਿੱਚ ਕਰ ਲਿਆ ਪ੍ਰਵੇਸ਼। ਸਤਿਗੁਰ ਤੇ 45 ਸਾਧੂ ਵਾਲਮੀਕੀ ਫੜ ਨਿਰਦੋਸ਼, ਬੰਦੀਖਾਨੇ ਬੰਦ ਕਰਵਾਏ ਫਿਰਕੂਆ ਖਾ ਕੇ ਫਿਰਕੂ ਜੋਸ਼।
ਮੰਦਰ ਅੰਦਰ ਪੁਲਿਸ ਬਿਠਾਈ, ਥਾਣਿਆਂ ਦੇ ਦਰਬਾਨ। ਸਤਿਗੁਰ ਦੇ ਦਰਸ਼ਨ ਲਈ ਸੰਗਤਾਂ ਤਰਸ ਰਹੀਆਂ ਨੇ ਸ਼ਰਧਾਵਾਨ। ਜੇਕਰ ਛੇਤੀ ਇਸ ਝਗੜੇ ਵੱਲ ਦਿੱਤਾ ਗਿਆ ਨਾ ਕੋਈ ਧਿਆਨ, ਤਦ ਇਹ ਝਗੜਾ ਸੋਨ ਚਿੜੀ ਨੂੰ ਕਰ ਸਕਦਾ ਹੈ ਲਹੂ ਲੁਹਾਨ। ਇੱਕ ਪਾਸੇ ਹਨ ਫਿਰਕੂ ਛੁਰੀਆਂ ਕੱਲ੍ਹ ਵੱਢਿਆ ਜਿਨ੍ਹਾਂ ਦੇਸ਼ ਮਹਾਨ, ਦੂਜੇ ਪਾਸੇ ਆਦਿਵਾਸੀਏ ਵਾਲਮੀਕੀਏ ਵਿੱਚ ਮੈਦਾਨ। ਘਾਲਾ ਮਾਲਾ ਹੋ ਰਿਹਾ ਇੱਥੇ, ਫਿਰਕੂ ਜਾਗਿਆ ਜਿਹਾ ਜਨੂੰਨ। ਫਿਰਕੂਆਂ ਦੇ ਸੰਗ ਫਿਰਕੂ ਰਲ ਗਏ, ਲੋਕ ਰਾਜ ਦਾ ਹੋ ਰਿਹਾ ਖੂਨ। ਤੁਸੀਂ ਅੰਮ੍ਰਿਤਸਰ ਵੱਲ ਛੇਤੀ ਭੇਜੋ ਕੋਈ ਨੇਕ ਮਰਦ ਜੋ ਹੋਏ ਹੁਸ਼ਿਆਰ, ਜਾਂ ਨੇਤਾ ਕੋਈ ਸਾਂਝੀਵਾਲ ਦਾ, ਜਾਂ ਕੋਈ ਅਫਸਰ ਦਾ ਦਿਆਨਤਦਾਰ। ਸੈਂਟਰ ਵਿੱਚ ਸਿਆਣੇ ਬਹਿ ਗਏ ਲੱਭਣ ਲਈ ਝਗੜੇ ਦਾ ਹੱਲ। ਤਾਰਾਂ ਵੱਲ ਪੰਜਾਬ ਦੇ ਉਹਨਾਂ ਘੱਲ ਦਿੱਤੀਆਂ ਸਨ ਉਸੇ ਪਲ। ਗਿਆਨੀ ਗੁਰਮੁਖ ਸਿੰਘ ਮੁਸਾਫਰ, ਸ਼ਾਇਰ ਅਤੇ ਜੋ ਸਾਹਿਤਕਾਰ, ਉਹ ਸੀ ਉਦੋਂ ਪੰਜਾਬ ਦੇਸ਼ ਦਾ ਮੁੱਖ ਮੰਤਰੀ ਪਹਿਰੇਦਾਰ। ਸੈਂਟਰ ਦੀ ਸਰਕਾਰ ਨੇ ਉਸ ਨੂੰ ਜਾਰੀ ਕੀਤਾ ਇੰਜ ਫਰਮਾਨ: ਗਿਆਨੀ ਜੀ, ਤੁਸੀਂ ਦੇਸ਼ ਦੇ ਨੇਤਾ, ਵਿਦਵਾਨ, ਕੌਮੀ ਲੁਕਵਾਨ, ਸਾਡੇ ਪਾਸ ਪਹੁੰਚੀਆਂ ਖ਼ਬਰਾਂ, ਅਸੀਂ ਲਿਖ ਰਹੇ ਹਾਂ ਉਹਨਾਂ ਅਨੁਸਾਰ। ਅੰਮ੍ਰਿਤਸਰ ਦੀ ਸੈਂਟਰ ਜੇਲ੍ਹ 'ਚ ਸਾਧੂ ਬੰਦ ਨੇ ਤਾਰਨਹਾਰ। ਸਾਧੂ ਸੰਤ ਮਹਾਤਮਾ ਵਾਲਮੀਕ ਭਗਵਾਨ ਦੇ ਲਾਲ। ਹੋ ਗਏ 2.5 ਮਹੀਨੇ ਉੱਪਰੋਂ ਜੇਲ੍ਹੀਂ ਰੁਲਣ ਕੈਦੀਆਂ ਨਾਲ। ਇੱਕ ਦੋ ਨਹੀਂ 45 ਸਾਧੂ, ਨਾਲ ਉਹਨਾਂ ਦੇ ਸਤਿਗੁਰੂ ਆਪ। ਉਹ ਤੇ ਸੁਣਿਆ ਏ ਜੇਲ੍ਹ ਦੇ ਅੰਦਰ ਕਰਦੇ ਪਏ ਈਸ਼ਵਰ ਦਾ ਜਾਪ। ਬਾਹਰ ਜੋ ਸੇਵਕ ਉਹਨਾਂ ਦੇ ਰਤਵਾਨ ਤੇ ਪੈਰੋਕਾਰ, ਸੁਣਿਆ ਏ ਉਹ ਸੰਘਰਸ਼ ਲਈ ਜਥੇਬੰਦ ਹੋ ਰਹੇ ਹੁਸ਼ਿਆਰ। ਤੂੰ ਜਾ ਕੇ ਖੁਦ ਜੇਲ੍ਹ ਦੇ ਅੰਦਰ ਸੰਤ ਜਨਾਂ ਮਹਾਂਪੁਰਸ਼ਾਂ ਕੋਲ ਸ਼ਬਦਾਂ ਅੰਦਰ ਸ਼ਬਦਾਂ ਦਾ ਕੋਈ ਜਾਦੂ ਪਾ ਕੇ ਬਚਨ ਬੋਲ ਕੇ ਕੋਈ ਅਨਮੋਲ। ਸਾਧੂ ਹੁੰਦੇ ਰੂਪ ਰੱਬ ਦਾ, ਜਾਦੂਗਰ ਦਿਆਲੂ ਔਲੀਆ। ਇਹਨਾਂ ਦੀ ਗੱਲ ਹਿਰਦਿਓਂ ਨਿਕਲੀ ਸੁਣ ਲੈਂਦਾ ਹੈ ਆਪ ਖੁਦਾ। ਜਗਤ ਭਲੇ ਲਈ ਕਰਨ ਤਪੱਸਿਆ ਆਦਿ ਪੁਰਖ ਦਾ ਜਪ ਤੇ ਨਾਂ। ਦੇਸ਼ ਦਾ ਬੇੜਾ ਡੋਬ ਨਾ ਦੇਵੇ ਸੰਤ ਜਨਾਂ ਦਾ ਕਿਤੇ ਸਰਾਪ। ਤੂੰ ਵਿੱਚ ਵਿਚੋਲਾ ਕੋਈ ਨਾ ਪਾਵੀਂ, ਜੋ ਕਿਨਕੇ ਨੂੰ ਕਰੇ ਪਹਾੜ। ਰਾਜਨੀਤੀਏ ਆਗੂ ਦਿੰਦੇ ਬਣਦੀ ਬਣਦੀ ਗੱਲ ਵਿਗਾੜ। ਚੰਡੀਗੜ੍ਹ ਤੋਂ ਗਿਆਨੀ ਆ ਗਿਆ ਅੰਮ੍ਰਿਤਸਰ ਵਿੱਚ ਉਸੇ ਪਲ।
ਕੋਲ ਬੁਲਾ ਲਏ ਅਫਸਰ ਸਾਰੇ, ਸੋਚਣ ਲਈ ਮੁਸ਼ਕਲ ਦਾ ਹੱਲ। ਕੁਝ ਸਮਝੀ ਤੇ ਕੁਝ ਸਮਝਾਈ ਗਿਆਨੀ ਜੀ ਸੈਂਟਰ ਦੀ ਗੱਲ। ਉਸਨੇ ਆਖਿਆ, ਸੈਂਟਰ ਚਾਹੁੰਦਾ ਏ ਸੰਤ ਜਨਾਂ ਦਾ ਫੌਰਨ ਹੱਲ। ਜੋ ਚਿੱਠੀ ਸੈਂਟਰ ਤੋਂ ਆਈ, ਉਸ ਵਿੱਚ ਲਿਖਿਆ ਇਹ ਵੀ ਵਾਕ, ਸੰਤ ਜਨਾਂ ਸੰਗ ਫੈਸਲਾ ਕਰਕੇ ਪਤਾ ਦਿਓ ਸਾਨੂੰ ਮੁੜਦੀ ਡਾਕ। ਮੁੱਖ ਮੰਤਰੀ ਕਰੇ ਮੀਟਿੰਗਾਂ ਨੇਕ, ਅਫੀਸਰ ਸੱਦ ਸੱਦ ਪਾਸ। ਉਧਰ ਦੇਸ਼ ਦਾ ਦੌਰਾ ਕਰਕੇ ਅੰਮ੍ਰਿਤਸਰ ਵਿੱਚ ਆ ਗਿਆ ਦਾਸ। ਆਉਂਦਿਆਂ ਹੀ ਲਾਹੌਰੀ ਦਰਵਾਜ਼ੇ ਵਾਲਮੀਕ ਭਗਵਾਨ ਦੇ ਮੰਦਰ ਜਲ ਪਾਣੀ ਪ੍ਰਸ਼ਾਦਾ ਛਕ ਕੇ ਆਸਣ ਲਾ ਲਿਆ ਉਸ ਦੇ ਅੰਦਰ। ਕੋਲ ਦਾਸ ਦੇ ਬੈਠਾ ਹੈ ਸੀ ਕੇਸੋ ਦਾਸ ਮਹੰਤ ਪਰਵਾਨਾ, ਵਾਲਮੀਕ ਭਗਵਾਨ ਦਾ ਆਸ਼ਿਕ ਪੂਜਨੀਕ ਤੇ ਦੇਸ਼ ਦੀਵਾਨਾ ਹੈ ਸੀ ਜੋ ਸੰਗੀਤ ਆਚਾਰੀਆ, ਸਤਿਗੁਰ ਜੀ ਦਾ ਸੀ ਸਤਸੰਗੀ। ਭਗਤੀ ਪਿਆਰ ਸੰਗੀਤ ਦੇ ਅੰਦਰ ਕਾਇਆ ਜਿਸ ਨੇ ਆਪਣੀ ਰੰਗੀ, ਵਾਂਗ ਭੰਬੀਰੀ ਗਾਉਂਦਾ ਰਿਹਾ ਜੋ ਸਤਿਗੁਰ ਜੀ ਦਾ ਜਾਣ ਅਤੇ ਸੰਦੇਸ਼, ਜੀਣ ਸੰਦੇਸ਼। ਉਹ ਆਦਿਵਾਸੀ ਪਰਿਵਾਰ 'ਚ ਹੈ ਸੀ ਕਵੀ ਲਿਖਾਰੀ ਤੇ ਦਰਵੇਸ਼। ਦਾਸ ਨੇ ਆਇਆ ਦੇ ਆਇਆ ਅੰਮ੍ਰਿਤਸਰ ਵਿੱਚ, ਕੋਲ ਦਾਸ ਦੇ ਪਿਆਰੇ ਆ ਗਏ। ਜਾਨ ਜਿਨ੍ਹਾਂ ਤਲੀ ਤੇ ਰੱਖੀ ਕੌਮੀ ਚੰਦ ਸਿਤਾਰੇ ਆ ਗਏ। ਵਾਲਮੀਕ ਦੇ ਤੀਰਥ ਲਈ ਜਿਨ੍ਹਾਂ ਕੀਤੀ ਹੈ ਸੀ ਹਰ ਕੁਰਬਾਨੀ, ਸਤਿਗੁਰ ਦਾ ਹੁਕਮ ਸੁਣਦਿਆਂ ਅਰਪਣ ਕੀਤੀ ਜਿਨ੍ਹਾਂ ਜਵਾਨੀ। ਮਰਨ ਵਰਤ ਤੇ ਸਤਿਗੁਰ ਬੈਠੇ ਸੁਣਦਿਆਂ ਦੇਸ਼ ਦੀਵਾਨੇ ਆ ਗਏ। ਧਰਮੀ ਸਮਾਂ ਦੇ ਵਾਰਨ ਆਪਾ ਆਦਿਵਾਸੀ ਪਰਵਾਨੇ ਆ ਗਏ। ਸਤਿਗੁਰ ਸੰਗ 45 ਸਾਧੂ ਵਾਲਮੀਕੀਏ ਪਿਆਰੇ ਬੈਠੇ। ਸ੍ਰੀ ਵਾਲਮੀਕ ਦੇ ਤੀਰਥ ਖਾਤਰ ਲਾ ਕੇ ਚੋਟ ਨਗਾਰੇ ਬੈਠੇ। ਸੰਗਤਾਂ ਪੁੱਛਿਆ, ਪੂਰਨ ਨਾਥ ਜੀ, ਤੁਸੀਂ ਫਿਰ ਕੇ ਆਏ ਪੰਜਾਬ ਦੇ ਅੰਦਰ, ਸਤਿਗੁਰ ਦੀ ਕੁਰਬਾਨੀ ਬਾਰੇ ਜਜ਼ਬਾ ਹੈ ਕਿਵੇਂ ਸਮਾਜ ਦੇ ਅੰਦਰ? ਫਿਰ ਕਿਹਾ ਦਾਸ ਨੇ, ਸਾਧ ਸੰਗਤ ਜੀ, ਇਹ ਸੇਵਕ ਕੌਮੀ ਖਿਦਮਤਗਾਰ, ਪਿੰਡ ਪਿੰਡ ਕੀਤੀਆਂ ਮੀਟਿੰਗਾਂ, ਸ਼ਬਦਾਂ ਵਿੱਚ ਭਰ ਕੇ ਅੰਗਿਆਰ, ਜ਼ੁਲਮ ਕੀਤੇ ਜੋ ਪ੍ਰੋਹਤਵਾਦੀਆਂ ਨਾਲ ਰਲੇ ਫਿਰਕੂ ਸਰਕਾਰ, ਗੁਰੂ ਵਾਲਮੀਕ ਦੇ ਮੰਦਰ ਕੀਤਾ ਜੋ ਦੁਸ਼ਟਾਂ ਨੇ ਅੱਤਿਆਚਾਰ, ਸਭ ਕੁਝ ਖੋਲ੍ਹ ਕੇ ਦੱਸਿਆ ਦਾਸ ਨੇ ਪੂਰਨ ਕੌਮੀ ਜਜ਼ਬੇ ਨਾਲ। ਸ੍ਰੀ ਵਾਲਮੀਕ ਦੇ ਮੰਦਰ ਦਾ ਜਿਵੇਂ ਲੁੱਟ ਲਿਆ ਸਾਰਾ ਦੁਸ਼ਟਾਂ ਮਾਲ, ਗਊਆਂ ਮੱਝੀਆਂ ਖੋਲ੍ਹ ਕੇ ਲੈ ਗਏ।
ਗੁਰ ਲੰਗਰ ਦੀ ਜੋ ਸੀ ਸ਼ਾਨ, ਦੁੱਧ ਜਿਨ੍ਹਾਂ ਦਾ ਸੰਗਤਾਂ ਪੀਂਦੀਆਂ, ਬਣ ਬਣ ਹਿਰਦੇ ਸ਼ਰਧਾਵਾਨ। ਜਬਰਨ ਲੈ ਕੇ ਖੋਲ੍ਹ ਕੇ ਜ਼ਾਲਮ ਹਿੱਕ ਆਪਣੀ ਦੇ ਧੱਕੇ ਨਾਲ, ਵੇਂਹਦੀ ਰਹੀ ਸਰਕਾਰ ਵੀ ਅੱਖੀਂ ਫਿਰਕੂਆਂ ਦਾ ਜੋ ਹੈ ਅੰਗਪਾਲ। ਰੋਕਣ ਲਈ ਜੇ ਵਾਲਮੀਕੀਏ ਸੀ ਸਾਧੂ ਜੋ ਆਏ ਅੱਗੇ ਆਏ, ਪਾ ਕੇ ਝੂਠੇ ਕੇਸ ਉਹਨਾਂ ਤੇ ਉਹ ਵੀ ਜੇਲ੍ਹ 'ਚ ਬੰਦ ਕਰਵਾਏ। ਸ੍ਰੀ ਵਾਲਮੀਕ ਦੇ ਮੰਦਰ ਚੌਂਕੀ ਪੁਲਿਸ ਦੇ ਜਬਰਨ ਜਾ ਕੇ ਕਾਬਜ਼ ਹੋਈ, ਤਾਂ ਕਿ ਬੰਦਾ ਵਾਲਮੀਕੀਆਂ ਦਾ ਆ ਕੇ ਦਾਖਲ ਹੋਏ ਨਾ ਕੋਈ। ਦੱਸ ਰਿਹਾ ਸੀ ਸਭ ਨੂੰ ਸੇਵਕ ਬਾਹਰ ਦੀਆਂ ਸੰਗਤਾਂ ਦਾ ਹਾਲ। ਭੜਕੇ ਹੋਏ ਕਿੰਜ ਆਦਿਵਾਸੀਏ ਸੁਣ ਸੁਣ ਗੁਰ ਤੇ ਜ਼ੁਲਮ ਤੋਂ ਵਿਸ਼ਾਲ। ਬਚਨ ਕਰਦਿਆਂ ਉਸੇ ਥਾਂ ਤੇ CID ਦੇ ਆਏ ਅਧਿਕਾਰੀ, ਹੁਕਮ ਹੋਇਆ ਸਰਕਾਰੀ ਸੀ ਜੋ ਗੱਲ ਉਹਨਾਂ ਦੱਸ ਦਿੱਤੀ ਸਾਰੀ। CID ਦੇ ਮਿੱਤਰ ਬੋਲੇ ਨਾਲ ਮੁਹੱਬਤ ਪਿਆਰ ਦੀ ਬੋਲੀ, ਭੇਤ ਭਰੀ ਜੋ ਗੱਲ ਅੰਦਰ ਦੀ ਗੰਢ ਉਹਨਾਂ ਕੋਲ ਦਿਲ ਦੀ ਖੋਲ੍ਹੀ। ਕਿਹਾ ਉਹਨਾਂ ਨੇ ਪੂਰਨ ਨਾਥ ਜੀ, ਮੁੱਖ ਮੰਤਰੀ ਖੁਦ ਹੈ ਆਇਆ। ਗਿਆਨੀ ਗੁਰਮੁਖ ਸਿੰਘ ਮੁਸਾਫਰ, ਸਿਰ ਜਿਸ ਤੇ ਈਸ਼ਵਰ ਦਾ ਸਾਇਆ। ਨਾਲ ਉਹਨਾਂ ਦੇ ਸਵਰਨ ਸਿੰਘ ਜੀ ਵਿਦੇਸ਼ ਮੰਤਰੀ ਪਿਆਰਾ ਬੈਠਾ। ਹੱਕ ਦੀ ਵਾਵਣ ਸੰਤ ਜਨਾਂ ਨੂੰ ਹੋ ਪ੍ਰੀਤਾਂ ਦਾ ਵਣਜਾਰਾ ਬੈਠਾ। DC ਸਾਹਿਬ ਜ਼ਿਲ੍ਹੇ ਦਾ ਮਾਲਕ, ਕੁੱਲ ਉੱਚੇ ਅਧਿਕਾਰੀ ਬੈਠੇ। ਅਮਨ ਅਤੇ ਕਾਨੂੰਨ ਦੇ ਰਾਖੇ ਅਫਸਰ ਕੁੱਲ ਸਰਕਾਰੀ ਬੈਠੇ। ਸੈਂਟਰ ਤੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੋਚ ਵਿਚਾਰ। ਸਵਰਨ ਸਿੰਘ ਵਿਦੇਸ਼ ਮੰਤਰੀ ਉਸਨੇ ਭੇਜਿਆ ਸਿਪਾਹ ਸਲਾਰ। ਉਸਨੇ ਆਖਿਆ, ਸੰਤ ਜਨਾਂ ਸੰਗ ਝਗੜੇ ਦੀ ਜੋ ਛਿੜੀ ਹੋਈ ਗੱਲ, ਗੁਰੂ ਵਾਲਮੀਕ ਦੇ ਤੀਰਥ ਸਰਦਾਰ ਤੁਸੀਂ ਜਾ ਕੇ ਮਸਲਾ ਕਰ ਦਿਓ ਹੱਲ। ਸੰਤਾਂ ਦਾ ਸਰਾਪ ਦੇਸ਼ ਲਈ ਕਿਤੇ ਪੈਦਾ ਕਰੇ ਨਾ ਅੰਧ ਗੁਬਾਰ। ਭਗਤੀ ਜੋ ਸ਼ਕਤੀ ਦਾ ਜਜ਼ਬਾ ਕਿਤੇ ਬਣ ਜਾਏ ਖੂਨੀ ਤਲਵਾਰ। ਤੁਸਾਂ ਨਾਲ ਜਾਣਾ ਏ ਮਹਾਂਪੁਰਸ਼ੋ ਸਾਡੇ, ਗੱਡੀਆਂ ਆਪ ਦੀ ਖਾਤਰ ਆਈਆਂ। ਆਪ ਲਈ ਸਾਰਿਆਂ ਅਹੁਦੇਦਾਰਾਂ ਰਾਹਾਂ ਵਿੱਚ ਨਜ਼ਰਾਂ ਹੈਣ ਵਿਛਾਈਆਂ। ਕੁਝ ਮੁਖੀਏ ਸੰਘਰਸ਼ ਦੇ ਲੈ ਲਓ, ਕੌਮ ਦੇ ਦਰਦੀ ਆਪਣੇ ਨਾਲ, ਦਿਲੋਂ ਪੁਜਾਰੀ ਸਤਿਗੁਰ ਦੇ ਜੋ ਹੋਣ ਸਿਆਣੇ ਤੇ ਅੰਗਪਾਲ। ਫਿਰ ਕਿਹਾ ਦਰਸ਼ਨ ਦਾਸ ਨੇ ਸੰਗਤ ਨੂੰ, ਸਾਨੂੰ ਹੈ ਸਰਕਾਰ ਨੇ ਦੱਸਿਆ। ਤੱਕ ਕੇ ਜੋ ਸੰਘਰਸ਼ ਕੌਮ ਦਾ ਆਗੂਆਂ ਦੇ ਕਿਰਦਾਰ ਨੇ ਦੱਸਿਆ।